ਅੱਜ ਗੋਲੀ ਸਾਹਿਬ, ਅੱਜ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਪਹੁੰਚੇ ਹੋ, ਕੀ ਕਹੋਗੇ?
ਤੁਸੀਂ ਜਿਵੇਂ ਦੇਖਿਆ ਹੀ ਹੈ ਜੀ, ਮੈਂ ਤਾਂ ਜਿਸ ਦਿਨ ਤੋਂ ਡਾਕਟਰ ਸਾਹਿਬ ਨੂੰ ਮਿਲਿਆ, ਮੈਂ ਤਾਂ ਡਾਕਟਰ ਸਾਹਿਬ ਦਾ ਆਸ਼ਿਕ ਹੋ ਗਿਆ। ਇੰਨੇ ਹਰ ਸਾਲ ਇਹ ਲੋਕ ਭਲਾਈ ਦੇ ਕੰਮ ਕਰਦੇ ਨੇ ਤੇ ਮੇਰੇ ਕੋਲ ਆਏ, ਅਸੀਂ ਬੈਠੇ ਗੱਲਬਾਤ ਕਰ ਰਹੇ ਸੀ, ਕਹਿੰਦੇ ਕਿ ਅਸੀਂ ਆਹ ਪ੍ਰੋਗਰਾਮ ਕਰਨਾ ਹੈ ਤੇ ਮੈਂ ਸਹਿ ਸੁਭਾਈ ਕਿਹਾ ਜੀ ਚਲੋ ਮੈਂ ਵੀ ਜ਼ਰੂਰ ਪਹੁੰਚਾਂਗਾ। ਤੇ ਇਹਨਾਂ ਨੇ ਅਗਲੇ ਦਿਨ ਹੀ ਕਾਰਡ ਛਪਾ ਕੇ ਮੈਨੂੰ ਐਜ਼ ਚੀਫ ਗੈਸਟ ਇਹਨਾਂ ਨੇ ਸੱਦਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੋ ਇਹ ਕੰਮ ਕਰ ਰਹੇ ਨੇ, ਇਹ ਨੀਡ ਆਫ the hour ਹੈ। ਦੇਖੋ, ਸਮਾਜ 'ਚ ਜਿਹੜੇ ਗਰੀਬ ਬੱਚੇ ਨੇ, ਜਿਹੜੇ ਆਪਣੇ ਆਪ ਜਿਨ੍ਹਾਂ ਨੂੰ ਬਹੁਤ ਹੱਲਾਸ਼ੇਰੀ ਦੀ ਲੋੜ ਹੈ, ਜਿਨ੍ਹਾਂ ਨੂੰ ਬਹੁਤ ਫਾਈਨੈਂਸ਼ੀਅਲ ਅਸਿਸਟੈਂਸ ਦੀ ਲੋੜ ਹੈ, ਉੱਥੇ ਇਹ ਇੱਕ ਮਸੀਹਾ ਬਣ ਕੇ ਕੰਮ ਕਰ ਰਹੇ ਨੇ। ਆਪ ਜਿਵੇਂ ਨੇ ਦੇਖਿਆ, ਜਿਵੇਂ ਵੀਲਚੇਅਰ, ਸਾਈਕਲ, ਇੱਕ ਅੱਜ ਦਾ ਨਹੀਂ ਹੈ, ਕਈ ਸਾਲਾਂ ਤੋਂ ਕੰਮ ਕਰ ਰਹੇ ਨੇ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਾਂਗਾ ਕਿ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਸਾਨੂੰ ਵੀ ਸਮਰੱਥ ਕਰਨ ਕਿ ਅਸੀਂ ਇਹਨਾਂ ਦੇ ਸਹਿਯੋਗ ਕਰ ਸਕੀਏ ਆਉਣ ਵਾਲੇ ਸਮੇਂ।
ਗੋਲੀ ਸਾਹਿਬ, ਕੇਂਦਰ ਸਰਕਾਰ ਵੱਲੋਂ ਬੱਚਿਆਂ ਨੂੰ ਪੜ੍ਹਾਉਣ ਲਈ, ਉਤਸ਼ਾਹਿਤ ਕਰਨ ਲਈ ਬੜੀਆਂ ਸਕੀਮਾਂ ਆਉਂਦੀਆਂ, ਪਰ ਉਹ ਪੰਜਾਬ ਦੇ ਵਿੱਚ ਡਿਵੈਲਪ ਨਹੀਂ ਹੋ ਪਾਉਂਦੀਆਂ, ਕੀ ਕਾਰਨ ਸਮਝਦੇ?
ਸਰ, ਉਹ ਇਸ ਕਰਕੇ ਨਹੀਂ ਹੋ ਪਾ ਰਹੀਆਂ ਕਿ ਥੋੜਾ ਪੋਲੀਟੀਕਲ ਇਸ਼ੂ ਹੈ ਕਿ ਇਹ ਸਮਾਂ ਨਹੀਂ ਹੈ ਇੱਥੇ ਪੋਲਿਟਿਕਸ ਦੀ ਗੱਲ ਕੀਤੀ ਜਾਵੇ, ਬਟ ਜੇ ਜੋ ਸਰਕਾਰ, ਸੈਂਟਰ ਸਰਕਾਰ ਦੀਆਂ ਸਕੀਮਾਂ ਤੇ ਜੇ ਸਟੇਟ ਗਵਰਨਮੈਂਟ ਉਹਨੂੰ ਪ੍ਰੋਪਰਲੀ ਲਾਗੂ ਕਰਦੇ ਤੇ ਬਹੁਤ ਅੱਛਾ ਬਣ ਸਕਦਾ। ਪਰ ਸਟੇਟ ਗਵਰਨਮੈਂਟ ਜਿੱਥੇ ਸੈਂਟਰ ਦੇ ਅਧੀਨ ਨਹੀਂ ਚੱਲਦੀ, ਉਹ ਫਿਰ ਸਟੇਟਾਂ ਦਾ ਬਹੁਤ ਬੁਰਾ ਹਾਲ ਹੋ ਰਿਹਾ। ਪੰਜਾਬ ਅਨਫੋਰਚੂਨੇਟਲੀ ਕਈ ਸਮੇਂ ਤੋਂ ਇਸੀ ਦੌਰ 'ਚ ਗੁਜ਼ਰ ਰਿਹਾ ਹੈ ਕਿ ਸਟੇਟ ਦੀ ਸਰਕਾਰ ਹੋਰ ਹੁੰਦੀ ਹੈ, ਸੈਂਟਰ ਦੀ ਸਰਕਾਰ ਹੋਰ ਹੁੰਦੀ ਹੈ ਤੇ ਉਹ ਕੋਆਰਡੀਨੇਸ਼ਨ ਨਹੀਂ ਹੋ ਪਾਉਂਦਾ। ਇਸ ਕਰਕੇ ਉਹ ਸਕੀਮਾਂ, ਹੈਲਥ ਸਕੀਮ ਹੈ, ਐਜੂਕੇਸ਼ਨ ਸਕੀਮ ਹੈ, ਲੋਕਾਂ ਨੂੰ ਨਿਵਾਸ ਦੇਣ ਦੀ ਸਕੀਮ ਹੈ, ਉਹ ਪੰਜਾਬ 'ਚ ਚੱਲ ਨਹੀਂ ਰਹੀ। ਉਹਦਾ ਮੇਨ ਕਾਰਨ ਹੀ ਇਹੀ ਹੈ ਕਿ ਕੋਆਰਡੀਨੇਸ਼ਨ ਨਹੀਂ ਹੁੰਦਾ। ਸਟੇਟ ਗਵਰਨਮੈਂਟ ਕਦੇ ਵੀ ਰੈਕਗਨੀਸ਼ਨ ਸੈਂਟਰ ਗਵਰਨਮੈਂਟ ਨੂੰ ਨਹੀਂ ਦੇਣਾ ਚਾਹੁੰਦੀ ਕਿ ਉਹਨਾਂ ਦੇ ਸਹਿਯੋਗ ਨਾਲ ਇਹ ਕੰਮ ਹੋਇਆ।
ਠੀਕ ਹੈ, thank you.